जीतेंगे हम ये वादा करो, कोशिश हमेशा ज़्यादा करो। किस्मत भी रूठे पर हिम्मत ना टूटे, मजबूत इतना इरादा करो। ਅੱਜ ਅਸੀਂ ਤੁਹਾਨੂੰ Budhlada ਏ ਦੇ Maan beauty and skin hub ਦੇ ਓਨਰ ਪਰਵਿੰਦਰ ਮਾਨ ਜੋ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਮੈਡਮ ਨੇ ਇੰਨੀ ਮਿਹਨਤ ਦੇ ਨਾਲ ਜਿਹੜਾ ਆਪਣਾ ਵਰਕ ਕਰ ਰਹੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਐਗਜ਼ੀਬਿਸ਼ਨ ਫਸਟ ਟਾਈਮ Budhlada ਦੇ ਵਿੱਚ ਲਗਾ ਰਹੇ ਨੇ। ਤੇ ਜਾਣਦੇ ਆ ਮੈਮ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਮੈਮ, ਕਿਸ ਤਰ੍ਹਾਂ ਦੀ ਤੁਸੀਂ ਐਗਜ਼ੀਬਿਸ਼ਨ ਜਿਹੜੀ ਲਗਾ ਰਹੇ ਹੋ? ਪਹਿਲਾਂ ਤਾਂ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਤੁਸੀਂ Budhlada ਏ ਦੇ ਵਿੱਚ ਪਹਿਲੀ ਵਾਰ ਜਿਹੜਾ ਤੁਸੀਂ ਇਹ ਲੜਕੀਆਂ ਨੂੰ ਅਗਰ ਕਹਿ ਦਈਏ ਕਿ ਬਹੁਤ ਵੱਡਾ ਹੌਸਲਾ ਹੁੰਦਾ, ਤੁਸੀਂ ਐਡਾ ਵੱਡਾ ਹੌਸਲਾ ਲੈ ਕੇ ਅੱਗੇ ਵਧ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਸਰ ਕਿ ਤੁਸੀਂ ਸਾਡੇ ਕੋਲੇ ਆਏ। ਤਾਂ ਸਰ, ਮੈਂ ਖੁਦ ਇੱਕ ਲੜਕੀ ਹੋਣ ਦੇ ਨਾਤੇ ਇੱਕ ਪਿੰਡ ਦੇ ਵਿੱਚ ਪੈਦਾ ਹੋਈ ਹਾਂ, ਤਾਂ ਉੱਥੇ ਮੈਨੂੰ ਦੇਖਿਆ ਕਿ ਲੜਕੀਆਂ ਦੇ ਉੱਤੇ ਬਹੁਤ ਬੰਦਿਸ਼ਾਂ ਹੁੰਦੀਆਂ ਨੇ, ਉਹ ਅੱਗੇ ਨਹੀਂ ਵਧ ਪਾਉਂਦੀਆਂ। ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਕਿ ਉਹ ਮਤਲਬ ਕਰਨ, ਅੱਗੇ ਆਪਣੇ ਪੈਰਾਂ ਤੇ ਖੜੀਆਂ ਹੋਣ, ਬਟ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ। ਇਸ ਲਈ ਮੈਂ ਖੁਦ Budhlada ਏ ਦੇ ਵਿੱਚ ਦੇਖਿਆ ਕਿ ਇੱਥੇ ਬਹੁਤ ਆਪਣੇ ਇਲਾਕੇ ਨੂੰ ਬੈਕਵਰਡ ਕਿਹਾ ਜਾਂਦਾ ਹੈ।
ਜੀ ਜੀ ਜੀ
ਤਾਂ ਮੈਂ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਆਪਾਂ ਥੋੜ੍ਹਾ ਜਿਹਾ ਲੜਕੀਆਂ ਲਈ ਕੁਝ ਕਰ ਸਕਦੇ ਹਾਂ ਮੇਨ। ਤਾਂ ਮੈਂ ਉਹਨਾਂ ਲਈ ਇੱਕ ਐਗਜ਼ੀਬਿਸ਼ਨ ਜਿਹੜੀ ਹੈ ਔਰਗਨਾਈਜ਼ ਕਰ ਰਹੀ ਹਾਂ ਕਿ ਉੱਥੇ ਸਾਰੇ ਤਰ੍ਹਾਂ ਦੀਆਂ ਮਤਲਬ ਜੋ ਵੀ ਲੇਡੀਜ਼ ਕੰਮ ਕਰਦੀਆਂ ਨੇ, ਘਰਾਂ ਦੇ ਵਿੱਚ ਛੋਟੇ-ਮੋਟੇ ਆਪਣੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਇਆ ਜਾ ਸਕੇ ਤਾਂ ਕਿ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋਣ ਤੇ ਆਪਣਾ ਇੱਕ ਦੁਨੀਆ ਦੇ ਵਿੱਚ ਨਾਮ ਬਣਾਉਣ। ਤਾਂ ਉਹਨਾਂ ਲਈ ਇੱਕ ਪਲੇਟਫਾਰਮ ਮੈਂ ਇੱਕ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਇੱਕ ਆਪਣਾ ਚਾਵਲਾ ਰੈਸਟੋਰੈਂਟ ਦੇ ਵਿੱਚ ਜਿਹੜਾ ਐਗਜੀਬਿਸ਼ਨ ਆਪਾਂ ਕੀਤੀ ਹੋਈ ਹੈ, ਰੱਖੀ ਹੋਈ ਹੈ ਕਿ 11 ਤਰੀਕ ਦੀ, ਤੇ ਉਹਦੇ ਵਿੱਚ ਮੈਂ ਸਾਰੀਆਂ ਲੇਡੀਜ਼ ਨੂੰ ਕਹੂੰਗੀ ਕਿ ਪਾਰਟੀਸਪੇਟ ਕਰਨ ਤੇ ਵਿਜ਼ਿਟ ਜ਼ਰੂਰ ਕਰਨ ਤੇ ਦੇਖਣ ਕਿ ਉੱਥੇ ਸਾਡੇ ਕੈਰੀਅਰ ਨੂੰ ਕੀ ਓਪਰਚੁਨਿਟੀ ਮਿਲ ਸਕਦੀ ਹੈ।
ਜੀ, ਤਾਂ ਬਹੁਤ ਵੱਡੀ ਜਿਹੜੀ ਤੁਸੀਂ ਗੱਲ ਕਹੀ ਵੀ ਕੁੜੀਆਂ ਨੂੰ ਜਿੱਦਾਂ ਕਹੀਏ ਤਾਂ ਬੈਕਵਰਡ ਏਰੀਏ ਦੇ ਨਾਲ ਕੁੜੀਆਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਤਾਂ ਤੁਸੀਂ ਬਹੁਤ ਵੱਡਾ ਜਿਹੜਾ ਇਹ ਹੌਸਲਾ, ਜੇ ਆਪਾਂ ਕਹੀਏ ਹੌਸਲੇ ਦੀ ਦਾਤ ਬਣਦੀ ਆ। ਤਾਂ ਕਿਸ ਤਰ੍ਹਾਂ ਦੀਆਂ ਜਿਹੜੀ ਐਗਜ਼ੀਬਿਸ਼ਨ ਤੁਹਾਡੀਆਂ ਉੱਥੇ ਲੱਗਣਗੀਆਂ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਹੁਣ ਤਿਆਰੀਆਂ ਚੱਲ ਰਹੀਆਂ ਨੇ ਤੇ ਕੀ ਫੀਲ ਕਰ ਰਹੇ ਹੋ ਤੁਸੀਂ ਇਸ ਟਾਈਮ?
ਸਰ, ਫੀਲ ਤਾਂ ਮੈਂ ਬਹੁਤ ਵਧੀਆ ਕਰ ਰਹੀ ਹਾਂ ਕਿਉਂਕਿ ਮੇਰੇ ਨਾਲ ਕਾਫੀ ਸਾਰੇ ਬੁਟੀਕਸ ਜੁੜੇ ਹੋਏ ਨੇਗੇ ਤੇ ਹੋਰ ਵੀ ਮਤਲਬ ਲੇਡੀਜ਼, ਜਿਵੇਂ ਮੈਨੂੰ ਰੋਜ਼ ਕਾਲਸ ਆਉਂਦੀਆਂ ਨੇ। ਕੱਲ੍ਹ ਹੀ ਮੈਨੂੰ ਬੇਕਰੀ ਵਾਲੀ ਇੱਕ ਲੜਕੀ ਦਾ ਫੋਨ ਆਇਆ ਜਿਹੜੀ ਘਰ ਤੋਂ ਹੀ ਮਤਲਬ ਬੇਕਰੀ ਦਾ ਸਮਾਨ ਬਣਾਉਂਦੀ ਹੈ ਖਾਣ ਪੀਣ ਦਾ, ਤਾਂ ਉਹ ਵੀ ਚਾਹੁੰਦੀ ਹੈ ਪ੍ਰਮੋਟ ਕਰਨਾ ਆਪਣੇ ਆਪ ਨੂੰ। ਤਾਂ ਇੱਦਾਂ ਹੀ ਮਤਲਬ ਜਿਹੜੀਆਂ ਕੋਈ ਹੋਰ ਜਿਵੇਂ ਲਾਈਕ ਫੁੱਟਵੇਅਰ ਦਾ ਕੰਮ ਕਰਦੀਆਂ ਨੇ ਕੁੜੀਆਂ ਜਾਂ ਹੱਥਾਂ ਦੇ ਨਾਲ ਕੋਈ ਵੀ ਹੈਂਡੀਕ੍ਰਾਫਟ ਦਾ ਕੰਮ ਕਰਦੀਆਂ ਨੇ, ਕੋਈ ਹੋਮ ਡੈਕੋਰੇਸ਼ਨ ਦਾ ਕੰਮ ਕਰਦੀਆਂ ਨੇ, ਤਾਂ ਮੈਂ ਸਾਰਿਆਂ ਨੂੰ ਹੀ ਇਨਵੀਟੇਸ਼ਨ ਦਊਂਗੀ ਕਿ ਉਹ ਆ ਸਕਦੇ ਆ, ਆਪਣੀ ਕਲਾ ਉੱਥੇ ਦਿਖਾ ਸਕਦੇ ਆ। ਤਾਂ ਇੱਕ ਆਪਣੇ ਆਪ ਨੂੰ ਪ੍ਰਮੋਟ ਕਰਨ ਦਾ ਜ਼ਿਆਦਾਤਰ ਮੈਂ ਕਹਿ ਸਕਦੀ ਹਾਂ ਕਿ ਇੱਕ ਪਲੇਟਫਾਰਮ ਹੈ। ਤਾਂ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਮੈਂ ਕੁੜੀਆਂ ਲਈ ਕੁਝ ਕਰਨ ਜਾ ਰਹੀ ਹਾਂ ਪਹਿਲੀ ਵਾਰ ਆਪਣੇ Budhlada ਸ਼ਹਿਰ ਦੇ ਲਈ। ਮੈਂ ਪਿਛਲੇ 6 ਸਾਲ ਤੋਂ ਇੱਥੇ ਆਪਣਾ ਸੈਲੂਨ ਚਲਾ ਰਹੀ ਹਾਂ, ਹੁਣ ਤੱਕ ਮੈਂ ਇੰਨਾ ਕੁਝ ਨਹੀਂ ਕੀਤਾ ਸ਼ਾਇਦ, ਜਿਹੜਾ ਮੈਨੂੰ ਪਰਮਾਤਮਾ ਇਹ ਇੱਕ ਅੱਛਾ ਮੌਕਾ ਦੇ ਰਿਹਾ ਤਾਂ ਮੈਂ ਹੱਥੋਂ ਗਵਾਉਣਾ ਨਹੀਂ ਚਾਹੁੰਦੀ ਸੀ।
ਬਿਲਕੁਲ, ਤਾਂ ਜਿੰਨੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਤਾਂ ਕਿਰਪਾ ਕਰਕੇ ਤੁਸੀਂ 11 ਤਰੀਕ ਨੂੰ ਸਮਾਂ ਨੋਟ ਕਰ ਲਓ, ਚਾਵਲਾ ਰੈਸਟੋਰੈਂਟ, ਭਿੱਖੀ ਰੋਡ, Budhlada. ਸਮਾਂ ਕੀ ਰਹੇਗਾ ਮੈਮ ਉਹਦਾ?
ਸਰ, ਸਮਾਂ ਰਹੇਗਾ 11 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ।
ਤਾਂ ਇਸ ਦੇ ਵਿੱਚ ਕੋਈ ਵੀ ਪਾਰਟਿਸਿਪੇਟ ਕਰ ਸਕਦਾ ਕਿਸੇ ਵੀ ਤਰ੍ਹਾਂ ਦਾ?
ਹਾਂਜੀ ਸਰ, ਇਹਦੇ ਵਿੱਚ ਕੋਈ ਵੀ ਪਾਰਟਿਸਪੇਟ ਕਰ ਸਕਦਾ, ਜਿਹੜੀ ਆਪਣਾ ਕੋਈ ਵੀ ਚੀਜ਼ ਅੱਗੇ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਕਿ ਮੈਂ ਇਹ ਛੋਟਾ ਮੋਟਾ ਕੋਈ ਬਿਜ਼ਨਸ ਕਰ ਰਿਹਾ, ਉਸ ਨੂੰ ਵੱਡੇ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ, ਤਾਂ ਉਹ ਹਰ ਇੱਕ ਪਾਰਟਿਸਪੇਟ ਕਰ ਸਕਦਾ ਜੀ।
ਜੀ, ਤਾਂ ਦੋਸਤੋ, ਬਹੁਤ ਮੈਮ ਨੇ ਬਹੁਤ ਵੱਡੀ ਗੱਲ ਕਹੀ ਆ ਕਿ ਮੈਡਮ ਨੇ ਇਹ ਗੱਲ ਇਹ ਵੱਡੀ ਕਹੀ ਹੈ ਕਿ ਕੁੜੀਆਂ ਦਾ ਹੌਸਲਾ ਵਧਾਉਣ ਦੇ ਲਈ ਮੈਡਮ ਨੇ ਜਿਹੜੀ ਐਗਜ਼ੀਬਿਸ਼ਨ ਜਿਹੜੀ ਚਾਵਲਾ ਰੈਸਟੋਰੈਂਟ ਦੇ ਵਿੱਚ ਰੱਖੀ ਹੈ, ਇਹ ਕਦੇ-ਕਦੇ ਇਦਾਂ ਦੇ ਸ਼ਹਿਰਾਂ ਦੇ ਵਿੱਚ ਓਪਰਚੁਨਿਟੀਆਂ ਮਿਲਦੀਆਂ ਨੇ। ਇਹ ਪਹਿਲੀ ਵਾਰ, ਮੈਂ ਜਦੋਂ ਦਾ ਇੱਥੇ Budhlada ਏ ਦਾ ਰਹਿਣ ਵਾਲਾ ਬੰਦਾ, ਤੇ ਅੱਜ ਪਹਿਲੀ ਵਾਰ ਜਿਹੜੀ ਇਹ ਐਗਜ਼ੀਬਿਸ਼ਨ ਜਿਹੜੀ ਇਹ ਲੱਗ ਰਹੀ ਹੈ। ਤਾਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਤਾਂ ਅਸੀਂ ਇਸ ਚੈਨਲ ਦੇ ਰਾਹੀਂ ਤੇ ਆਪਦੇ ਮੈਡਮ ਦੇ ਰਾਹੀਂ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਦੇ ਵਿੱਚ ਪਾਰਟਿਸਿਪੇਟ ਕਰੋ। ਤੇ ਇੱਥੋਂ ਤੁਸੀਂ ਅਗਰ ਕੋਈ ਪਾਰਟਿਸਿਪੇਟ ਨਹੀਂ ਕਰਨਾ ਚਾਹੁੰਦਾ, ਤਾਂ ਤੁਸੀਂ ਇੱਕ ਵਾਰ ਫਿਰ ਵੀ ਵਿਜ਼ਿਟ ਕਰੋ, ਤੁਹਾਨੂੰ ਇੱਥੇ ਆ ਕੇ ਪਤਾ ਚੱਲੇ ਵੀ ਕਿਸ ਤਰ੍ਹਾਂ ਜਿਹੜੀਆਂ ਕੋਈ ਕਹਿੰਦੇ ਨਹੀਂ ਕਿ ਕਹਿੰਦੇ ਕੋਈ ਕੁੜੀ ਕਿਸੇ ਤੋਂ ਕਮ ਨਹੀਂ ਹੁੰਦੀ, ਜਦੋਂ ਉਸ ਨੂੰ ਇੱਕ ਹੌਸਲਾ ਮਿਲਦਾ, ਇੱਕ ਮੋਟੀਵੇਸ਼ਨ ਮਿਲਦਾ। ਤਾਂ ਮੈਮ ਨੇ ਇੱਕ ਮੋਟੀਵੇਸ਼ਨ ਉਹਨਾਂ ਨੂੰ ਦੇ ਕੇ, ਇੱਕ ਹੌਸਲਾ ਦੇ ਕੇ ਐਡਾ ਵੱਡਾ ਜਿਹੜਾ ਉਹਨਾਂ ਨੂੰ ਕਾਰੋਬਾਰ ਖੜਾ ਕਰਨ ਦੇ ਲਈ ਜਿਹੜਾ ਉਹਨਾਂ ਦੇ ਵਿੱਚ ਜਿਹੜੀ ਮੋਟੀਵੇਸ਼ਨ ਦੇ ਰਹੇ ਨੇ। ਹਾਲਾਂਕਿ ਜੇ ਗੱਲ ਕਰੀਏ ਤਾਂ ਫੋਰਨ ਦੇ ਵਿੱਚ ਮੈਮ ਲੜਕੀਆਂ ਨੂੰ ਜ਼ਿਆਦਾ ਉੱਥੇ ਆਪਾਂ ਵੈਲਿਊ ਦਿੱਤੀ ਜਾਂਦੀ ਹੈ, ਤੁਸੀਂ ਫੋਰਨ ਵਾਲਾ ਸਾਰਾ ਰੂਲ Budhlada ਏ ਦੇ ਵਿੱਚ ਜਿਹੜਾ ਅਪਣਾ ਰਹੇ ਹੋ, ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਸਰ, ਦੇਖਿਆ ਹੀ ਹੈ ਆਪਾਂ, ਦੇਖੋ ਆਪਣੇ ਬੱਚੇ ਬਾਹਰ ਜਾ ਰਹੇ ਹੈ, ਤਾਂ ਅਗਰ ਉਹਨਾਂ ਨੂੰ ਇੱਥੇ ਹੀ ਕੋਈ ਕਾਰੋਬਾਰ ਸੈੱਟ ਕਰਨ ਦਾ ਮੌਕਾ ਮਿਲਦਾ ਤਾਂ ਮੇਬੀ ਇਹ ਬਹੁਤ ਅੱਛੀ ਓਪਰਚੁਨਿਟੀ ਹੋ ਸਕਦੀ ਹੈ। ਆਪਣੇ ਬੱਚੇ ਬਾਹਰ ਵੀ ਤਾਂਹੀਓ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਇੱਥੇ ਜਿਹੜੇ ਮੌਕੇ ਪ੍ਰਦਾਨ ਨਹੀਂ ਹੁੰਦੇ ਹੈਗੇ, ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਆਪਾਂ ਇਹਨੂੰ ਮਤਲਬ ਸਾਰੇ ਇੰਡੀਆ ਦੇ ਲੋਕ ਜਾਂ ਬਾਹਰਲੇ ਲੋਕ ਪਛੜਿਆ ਹੋਇਆ ਇਲਾਕਾ ਕਹਿੰਦੇ ਨੇ, ਬਟ ਜੇ ਓਪਰਚੁਨਿਟੀਜ਼ ਦਿੱਤੀਆਂ ਜਾਣ ਤਾਂ ਆਪਣਾ ਇਲਾਕਾ ਵੀ ਪਛੜਿਆ ਨਹੀਂ ਰਹਿਣਾ ਚਾਹੀਦਾ।
ਜੀ, ਤਾਂ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ? ਤਾਂ ਬਹੁਤ ਵਧੀਆ, ਤੁਸੀਂ ਇਹ ਜਿਹੜਾ ਵਧਾਈ ਮੈਂ ਫੇਰ ਤੁਹਾਨੂੰ ਦੇ ਰਿਹਾ, ਤਾਂ ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਜੀ?
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਸਰ ਕਿ ਜਿਹੜੀਆਂ ਵੀ ਆਪਣੇ ਇਲਾਕੇ ਦੀਆਂ ਭੈਣਾਂ ਨੇ, ਕੁੜੀਆਂ ਨੇ, ਕੁਝ ਕਰਨਾ ਚਾਹੁੰਦੀਆਂ ਨੇ, ਆਪਣੇ ਪੈਰਾਂ 'ਤੇ ਖੜਾ ਹੋਣਾ ਚਾਹੁੰਦੀਆਂ ਨੇ, ਆਪਣੇ ਲਈ ਇੱਕ ਮਤਲਬ ਦੂਜਿਆਂ ਲਈ ਇੱਕ ਮਿਸਾਲ ਪੈਦਾ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਸਾਰੀਆਂ ਲੜਕੀਆਂ ਨੂੰ, ਭੈਣਾਂ ਨੂੰ ਮੈਂ ਰਿਕੁਐਸਟ ਕਰੂੰਗੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਜਿਹਨੇ ਪਾਰਟੀਸਪੇਟ ਕਰਨਾ, ਪਾਰਟੀਸਪੇਟ ਵੀ ਕਰ ਸਕਦੇ ਹੋ, ਤੁਹਾਡੇ ਵਾਸਤੇ ਮਤਲਬ welcome ਹੈ ਸਾਰਿਆਂ ਲਈ। ਅਗਰ ਦੇਖਣਾ ਚਾਹੁੰਦੇ ਹੋ ਕਿ ਉੱਥੇ ਕੀ ਕੁਝ ਮਤਲਬ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਤਾਂ ਤੁਸੀਂ ਦੇਖ ਵੀ ਸਕਦੇ ਹੋ। ਤੇ ਨੈਕਸਟ ਟਾਈਮ ਮੈਂ ਸਾਰਿਆਂ ਨੂੰ ਕਹੂੰਗੀ ਕਿ ਜ਼ਰੂਰ ਪਾਰਟੀਸਪੇਟ ਕਰਨ ਜਿਹੜੇ ਇਸ ਵਾਰ ਨਹੀਂ ਕਰ ਸਕਦੇ। ਇਹ ਜਿਹੜੀ ਐਗਜੀਬਿਸ਼ਨ ਹੈ, ਉਹ ਆਪਾਂ ਰੱਖੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਸਪੈਸ਼ਲ ਰੱਖੜੀ ਤੇ ਲਗਾਈ ਗਈ ਹੈ।
ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਇੱਥੇ ਜ਼ਰੂਰ ਪਹੁੰਚਣ ਤੇ ਆਪਣੇ ਸੋਹਣੇ ਸੋਹਣੇ ਸੂਟ ਜਿਹੜੇ ਆ ਉਹ ਪਰਚੇਜ਼ ਕਰਕੇ ਲੈ ਕੇ ਜਾਣ।
ਸਕਰੀਨ ਦੇ ਉੱਤੇ ਜਿਹੜਾ ਇਹਨਾਂ ਦਾ ਜਿਹੜਾ ਇਨਵੀਟੇਸ਼ਨ ਕਾਰਡ ਆ, ਮੈਂ ਜਿਹੜਾ ਪਾ ਦਾਂਗਾ। ਤਾਂ ਤੁਸੀਂ ਅਗਰ ਕਿਸੇ ਨੂੰ ਫਿਰ ਵੀ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਉਹ ਕੰਟੈਕਟ ਨੰਬਰ ਜਿਹੜੇ ਨੀਚੇ ਡਿਸਪਲੇ ਦਿੱਤੇ ਹੋਣਗੇ, ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਤੁਸੀਂ ਇਸ ਦੇ ਫੰਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ।